ਐਮੀ ਅਤੇ ਐਨੋ ਪਹਿਲੀ ਵਾਰ ਆਪਣੀ ਜਨਮ ਦੇਣ ਵਾਲੀ ਮਾਂ ਨੂੰ ਮਿਲ ਰਹੀਆਂ ਹਨ। ਦੋ ਸਾਲ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗਾ ਸੀ ਕਿ ਉਹ ਦੋਵੇਂ ਵਿਛੜੀਆਂ ਭੈਣਾਂ ਹਨ। ਇਹਨਾਂ ਨੂੰ ਜਨਮ ਵੇਲੇ ਗੈਰ ਕਾਨੂੰਨੀ ਤੌਰ ਉੱਤੇ ਵੱਖ ਕਰਕੇ ਵੇਚ ਦਿੱਤਾ ਗਿਆ ਸੀ। ਮਿਲਾਪ ਨੂੰ ਲੈ ਕੇ ਇਹਨਾਂ ਦੀਆਂ ਰਲੀਆਂ ਮਿਲੀਆਂ ਭਾਵਨਾਵਾਂ ਸਨ।
I, I felt something like I've felt.
ਮੈਨੂੰ ਅਜਿਹਾ ਪਹਿਲਾਂ ਕਦੇ ਮਹਿਸੂਸ ਨਹੀਂ ਹੋਇਆ।
Uh, I, I don't know what that's called, but yeah, I'm shaking.
ਮੈਨੂੰ ਨਹੀਂ ਪਤਾ ਕਿ ਇਸ ਨੂੰ ਕੀ ਕਹਿੰਦੇ ਨੇ, ਪਰ ਮੈਂ ਕੰਬ ਰਹੀ ਹਾਂ।
არ ვიცი რატომ, მაგრამ აა რო
ਮੈਨੂੰ ਨਹੀਂ ਪਤਾ ਕਿਉਂ, ਪਰ ਜਦੋਂ ਉਹਨਾਂ ਨੇ ਮੈਨੂੰ ਗਲ ਲਾਇਆ ਤਾਂ ਮੈਨੂੰ ਕਿਸੇ ਵੀ ਚੀਜ਼ ਨਾਲੋਂ ਵੱਧ ਗੁੱਸਾ ਮਹਿਸੂਸ ਹੋ ਰਿਹਾ ਸੀ।
უფრო მგონი ვიდრე სხვა.
ਐਮੀ ਦੇ ਇਸ ਵੀਡੀਓ ਨੂੰ ਪੋਸਟ ਕਰਨ ਮਗਰੋਂ ਹੀ ਜੋੜੀਆਂ ਭੈਣਾਂ ਦਾ ਮਿਲਾਪ ਹੋਇਆ ਸੀ। ਇੱਕੀ ਸਾਲਾ ਡਾਂਸਰ ਐਨੋ ਨੇ ਇਸ ਨੂੰ ਦੇਖਿਆ।
რო დავინახე, მე მგონა რომ
ਜਦੋਂ ਮੈਂ ਉਹਨੂੰ ਦੇਖਿਆ ਤਾਂ ਮੈਨੂੰ ਲੱਗਾ ਜਿਵੇਂ ਮੈਂ ਆਪਣੇ ਆਪ ਨੂੰ ਦੇਖ ਰਹੀ ਹੋਵਾਂ।
same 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 voice.
ਬਿਲਕੁਲ ਉਹੀ ਦਿੱਖ, ਬਿਲਕੁਲ ਉਹੀ ਚਿਹਰਾ, ਉਹੀ ਆਵਾਜ਼।
ਉਹਨਾਂ ਨੇ ਇੱਕ ਦੂਜੇ ਨੂੰ ਮੈਸੇਜ ਕੀਤੇ ਅਤੇ ਮਿਲਣ ਬਾਰੇ ਫੈਸਲਾ ਲਿਆ।
I'm coming out from the escalator and like just pumping so much blood.
ਮੈਂ ਐਸਕੇਲੇਟਰ ਤੋਂ ਆ ਰਹੀ ਸੀ ਅਤੇ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ।
რაღაცა ანუ აუწევი გრძნობა იმ მომენტში რომ
ਜਦੋਂ ਤੁਹਾਨੂੰ ਸਮਝ ਆ ਜਾਂਦਾ ਹੈ ਤਾਂ ਉਸ ਨੂੰ ਸ਼ਬਦਾਂ ਵਿੱਚ ਨਹੀਂ ਦੱਸਿਆ ਜਾ ਸਕਦਾ।
ਜੋੜੀਆਂ ਭੈਣਾਂ ਨੇ ਫੇਸਬੁੱਕ ਗਰੁੱਪ ਰਾਹੀਂ ਆਪਣੀ ਮਾਂ ਨੂੰ ਲੱਭਿਆ। ਇਹ ਗਰੁੱਪ ਪਰਿਵਾਰਾਂ ਨੂੰ ਮਿਲਾਉਣ ਵਾਸਤੇ ਹੈ। ਇਹ ਸਾਰਾ ਕੁਝ ਤੈਮੂਨਾ ਨੇ ਕੀਤਾ। ਉਹ ਵੀ ਆਪਣੇ ਪਰਿਵਾਰ ਦੀ ਭਾਲ ਕਰ ਰਹੀ ਹੈ।
I am helping parents to find their children who were stolen and sold by Georgian doctors.
ਮੈਂ ਮਾਪਿਆਂ ਨੂੰ ਉਹਨਾਂ ਦੇ ਬੱਚੇ ਲੱਭਣ ਵਿੱਚ ਮਦਦ ਕਰਦੀ ਹਾਂ, ਜਿਨ੍ਹਾਂ ਨੂੰ Georgian ਡਾਕਟਰਾਂ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ ਜਾਂ ਵੇਚ ਦਿੱਤਾ ਜਾਂਦਾ ਹੈ।
ਗਰੁੱਪ ਨੇ ਜਾਰਜੀਆ ਵਿੱਚ ਬੱਚਿਆਂ ਦੀ ਤਸਕਰੀ ਕਰਨ ਵਾਲੇ ਨੈਟਵਰਕ ਦਾ ਪਰਦਾਫਾਸ਼ ਕੀਤਾ। ਮੰਨਿਆ ਜਾਂਦਾ ਹੈ ਕਿ ਇਸ ਨੈਟਵਰਕ ਕਾਰਨ ਦਹਾਕਿਆਂ ਤੱਕ ਹਜ਼ਾਰਾਂ ਲੋਕ ਪ੍ਰਭਾਵਿਤ ਹੋਏ ਹਨ। ਸਾਲ ਦੋ ਹਜ਼ਾਰ ਬਾਈ ਵਿੱਚ ਜਾਰਜੀਆ ਸਰਕਾਰ ਨੇ ਰਸਮੀ ਜਾਂਚ ਸ਼ੁਰੂ ਕੀਤੀ ਸੀ, ਪਰ ਕਹਿੰਦੇ ਹਨ ਕਿ ਹੁਣ ਤੱਕ ਕਿਸੇ ਵੀ ਅਪਰਾਧਿਕ ਗਤੀਵਿਧੀ ਦੀ ਪਛਾਣ ਨਹੀਂ ਹੋ ਸਕੀ ਹੈ। ਪੂਰੇ ਜਾਰਜੀਆ ਵਿੱਚ ਪਰਿਵਾਰ ਲਗਾਤਾਰ ਆਪਣੇ ਪਿਆਰਿਆਂ ਦੀ ਭਾਲ ਕਰਦੇ ਹਨ।
I have uh, reunited hundreds of families and I cannot find my biological parents, but I will.
ਮੈਂ ਸੈਂਕੜੇ ਪਰਿਵਾਰਾਂ ਨੂੰ ਮਿਲਵਾਇਆ ਹੈ, ਪਰ ਆਪਣੇ ਅਸਲ ਮਾਪੇ ਅਜੇ ਤੱਕ ਨਹੀਂ ਲੱਭ ਸਕੀ। ਪਰ ਮੈਂ ਲੱਭ ਲਵਾਂਗੀ, ਮੈਨੂੰ ਪੂਰਾ ਵਿਸ਼ਵਾਸ।
I'm sure.